ਦੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਹੈ, ਉਹ ਪੰਜਾਬ ਦੀ ਧਰਤੀ ਦੇ ਉੱਤੇ ਕਿਸੇ ਵੀ N R I ਦੀ, ਜਿਹੜਾ ਬਾਹਰ ਬੈਠਾ, ਉਹਦੀ ਪ੍ਰਾਪਰਟੀ ਤੇ ਉਹਦੇ ਪਰਿਵਾਰ ਦੇ ਉੱਤੇ ਕਿਸੇ ਨੂੰ ਹੱਥ ਚੁੱਕਣ ਦੀ ਜਿਹੜੀ ਆ ਇਜਾਜ਼ਤ ਨਹੀਂ ਦੇਵਾਂਗੇ, ਭਾਵੇਂ ਜੋ ਮਰਜ਼ੀ ਹੋਵੇ। ਅਸੀਂ ਕਾਰਵਾਈ ਕਰਾਂਗੇ ਹਰ ਥਾਂ ਤੇ। ਮੈਂ ਜਾਣਦਾ ਜਿੱਥੇ ਕੋਈ ਜ਼ਮੀਨਾਂ ਜਮਾਨਾਂ ਮੱਲ ਲੈਂਦੇ ਆ, ਕੁਝ ਕਰਦੇ ਆ। ਥੋੜੇ ਦਿਨ ਪਹਿਲਾਂ ਇੱਥੇ ਮੈਂ ਪਲਾਟ ਛਡਾਇਆ ਤੁਹਾਡੇ ਸਰਤਾਜ ਏਰੀਏ। ਸੋ ਮੈਂ ਤੁਹਾਨੂੰ ਇਹ ਮੈਂ ਇਸ ਕਰਕੇ ਆਇਆ ਕਿ ਇਹ ਮੇਰੀ ਡਿਊਟੀ ਆ। ਇਹ ਮੇਰੀਆਂ ਭੈਣਾਂ ਨੇ, ਇਹਨਾਂ ਦੇ ਪਤੀ ਭਾਜੀ ਪਰਮਜੀਤ ਹੋਣੀ ਤੇ ਭਾਜੀ ਜਸਵਿੰਦਰ ਹੋਣੀ ਸਪੇਨ ਦੇ ਵਿੱਚ ਹੈ, ਇਸੇ ਕਰਕੇ ਆਏ। ਉਹ ਬਾਹਰ ਵਿਚਾਰੇ ਦਸਾਂ ਨੌਂ ਦੀ ਕਿਰਤ ਕਰਦੇ ਆ। ਮੈਂ ਨਹੀਂ ਚਾਹੁੰਦੇ ਕਿ ਕੋਈ ਇਹਨਾਂ ਦਾ ਨੁਕਸਾਨ ਹੋਵੇ। ਮੈਂ ਐਸਪੀ ਸਾਹਿਬ ਦੀ ਡਿਊਟੀ ਲਾਈ ਹੈ। ਸਵੇਰੇ ਸੀਪੀ ਸਾਹਿਬ ਨਾਲ ਮੇਰੀ ਗੱਲ ਹੋਈ। ਜਦੋਂ ਮੈਂ ਮਤਲਬ ਮੈਂ ਬਾਰਡਰ ਤੇ ਸੀ, ਜਦੋਂ ਮੈਂ ਮੈਨੂੰ ਉਹ ਭੇਜੀ ਕਿਸੇ ਨੇ ਵੀਡੀਓ, ਤੇ ਮੈਂ ਉਸੇ ਲਈ ਸਭ ਤੋਂ ਪਹਿਲਾਂ ਸੀਪੀ ਸਾਹਿਬ ਨੂੰ ਕਿਹਾ ਕਿ ਮੈਨੂੰ ਹੁਣੇ ਪਤਾ ਕਰਕੇ ਦੱਸੋ, ਔਰ ਸੀਪੀ ਸਾਹਿਬ ਨੇ ਮੈਨੂੰ ਦੱਸਿਆ ਕਿ ਪਰਚਾ ਕਰ ਰਹੇ ਆ, ਆਹ ਗੱਲ ਹੋਈ ਹੈ। ਸੋ ਇਸ ਕਰਕੇ ਜਿਉਂ ਹੀ ਸਾਡੇ ਕੋਲ ਆਈ, ਤੁਸੀਂ ਇੱਕ ਤਾਂ ਮੇਰੇ ਮੀਡੀਆ ਵਾਲੇ ਵੀਰ ਧਿਆਨ ਨਾਲ ਸੁਣ, ਜਿਉਂ ਹੀ ਸ਼ਿਕਾਇਤ ਸਾਡੇ ਕੰਨਾਂ ਤੱਕ ਪਹੁੰਚੀ, ਅਸੀਂ ਉਸੇ ਲਈ ਕਾਰਵਾਈ ਕਰ। ਇਹ ਤੋਂ ਪਹਿਲਾਂ ਐਸਐਚਓ ਨੇ ਕਿਉਂ ਨਹੀਂ ਕੀਤੀ, ਇਹ ਬੜੀ ਮਾੜੀ ਗੱਲ ਹੈ। ਔਰ ਮੈਂ ਐਸਐਚਓ ਦੇ ਖਿਲਾਫ ਮਤਲਬ ਜਿਹੜਾ ਸੀਪੀ ਸਾਹਿਬ ਨੂੰ ਵੀ ਲਿਖੂੰਗਾ ਤੇ ਪੰਜਾਬ ਦੇ ਡੀਜੀਪੀ ਨੂੰ ਲਿਖੂੰਗਾ ਕਿ ਇਹੋ ਜਿਹੇ ਐਸਐਚਓ ਨੂੰ ਜਿਹੜਾ ਕਿ ਥਾਣੇ ਦੇ ਵਿੱਚ ਨਿਯੁਕਤ ਨਾ ਕੀਤਾ ਜਾਵੇ, ਜਿਹੜਾ ਚਾਰ ਚਾਰ ਪੰਜ ਪੰਜ ਦਿਨ, ਛੇ ਛੇ ਦਿਨ ਲੋਕਾਂ ਦੀਆਂ ਸ਼ਿਕਾਇਤਾਂ ਨਹੀਂ ਸੁਣਦਾ, ਲੋਕਾਂ ਦੇ ਮਸਲੇ ਹੱਲ ਨਹੀਂ ਕਰਦਾ।
ਬਹੁਤ ਆ। ਉਹ ਕਹਿੰਦਾ ਮੇਰਾ ਫਰੈਂਡ ਸਰਕਲ ਹੈ, ਮੈਂ ਕੁਝ ਕਰ ਨਹੀਂ ਸਕਦਾ।
ਸਮਝਿਆ ਕਿ ਨਹੀਂ ਗੱਲ?
ਫਰੈਂਡ ਸਰਕਲ ਹੈ ਤਾਂ ਮੈਂ ਦੁਨੀਆ ਮਾਰ ਦੋਗੇ ਤੁਸੀਂ?
ਕੋਈ ਨਹੀਂ, ਉਹਦਾ ਫਰੈਂਡ ਸਰਕਲ ਉਹਦਾ ਕਰ ਲਾਂਗੇ ਠੀਕ ਆਪਾਂ।
ਹੂੰ, ਫਰੈਂਡ ਸਰਕਲ ਹੈ
ਅਸੀਂ ਤਾਂ ਮਤਲਬ ਦੇਖੋ ਸਾਰੇ ਪੁਲਿਸ ਵਾਲਿਆਂ ਨੂੰ ਕਹਿੰਦੇ ਆ, ਨਹੀਂ ਤਾਂ ਤੁਸੀਂ ਕੱਲ ਅਜੇ ਵੇਖਿਆ ਹੀ ਆ, ਬੀਤੇ ਕੱਲ ਵੇਖਿਆ ਮਾਨ ਸਾਹਿਬ ਨੇ ਕਾਰਵਾਈ ਕੀਤੀ ਆ, ਵੇਖਿਆ ਨਾ ਕਿੱਡੇ ਵੱਡੇ ਬੰਦੇ ਤੇ ਕਾਰਵਾਈ ਕੀਤੀ ਆ।
ਹਾਂਜੀ ਹਾਂਜੀ ਵੇ ਹਾਂਜੀ ਹਾਂਜੀ ਵਿਜੀਲੈਂਸ ਤੇ ਸਾਰੀ ਕੀਤੀ।
ਸਾਡੇ ਲਈ ਪੰਜਾਬ ਦੀ ਪਬਲਿਕ ਪਹਿਲਾਂ, ਪੰਜਾਬ ਦੀ ਜਨਤਾ ਦੀ ਸੇਵਾ ਕਰਨਾ ਸਾਡੀ ਡਿਊਟੀ ਹੈ। ਇਸ ਡਿਊਟੀ ਦੇ ਵਿੱਚ ਜੇ ਕੋਈ ਬੰਦਾ, ਜੇ ਕੋਈ ਅਫਸਰ ਕਿਸੇ ਤਰ੍ਹਾਂ ਦਾ ਕੋਈ ਅੜਿੱਕਾ ਬਣੂਗਾ, ਨਹੀਂ ਕਰੂਗਾ, ਤੇ ਸਭ ਨੂੰ ਦੇਖਣਾ ਚਾਹੀਦਾ ਕਿ ਬੀਤੇ ਕੱਲ ਕਿੱਦਾਂ ਦੀ ਕਾਰਵਾਈ ਹੋਈ ਹੈ, ਮੁੱਖ ਮੰਤਰੀ ਨੇ ਕਿੱਦਾਂ ਦੀ ਕਾਰਵਾਈ ਕੀਤੀ। ਐਸਐਚਓ ਤਾਂ ਬਹੁਤ ਛੋਟੀ ਜਿਹੀ ਚੀਜ਼ ਹੈ, ਪੰਜਾਬ ਦੇ ਐਡੇ ਵੱਡੇ ਅਫਸਰ ਨੂੰ ਕੱਲ ਸਸਪੈਂਡ ਕਰਤਾ, ਇਸੇ ਕਰਕੇ ਕੀਤਾ ਕਿ ਬਈ ਇਹ ਚੀਜ਼ ਬਰਦਾਸ਼ਤ ਨਹੀਂ ਹੋਊਗੀ, ਨਾ ਕਰਪਸ਼ਨ ਬਰਦਾਸ਼ਤ ਹੋਊਗੀ, ਨਾ ਲੋਕਾਂ ਦੀ ਅਣਗਹਿਲੀ ਜਿਹੜੀ ਹੈ, ਜੇ ਤੁਸੀਂ ਲੋਕਾਂ ਪ੍ਰਤੀ ਅਣਗਹਿਲੀ ਕਰਦੇ ਹੋ, ਨਾ ਅਸੀਂ ਉਹ ਚੀਜ਼ ਬਰਦਾਸ਼ਤ ਕਰਾਂਗੇ। ਸੋ ਇਸ ਕਰਕੇ ਜਿਹੜਾ ਹਮਲਾ ਹੋਇਆ, ਇਹਦੇ ਦੋਸ਼ੀ ਜਿਹੜੇ ਆ ਅੱਜ ਸ਼ਾਮ ਤੱਕ ਜਾਂ ਸਵੇਰ ਤੱਕ ਜਿਹੜਾ ਪੁਲਿਸ ਫੜ ਲੂਗੀ, ਉਹਨਾਂ ਨੂੰ ਜੇਲ੍ਹਾਂ 'ਚ ਭੇਜਾਂਗੇ, ਉਹਨਾਂ ਤੇ ਕਾਰਵਾਈ ਕਰਾਂਗੇ ਔਰ ਇਹਨਾਂ ਦੀ ਅੱਗੋਂ ਸੁਰੱਖਿਆ ਵਾਸਤੇ ਮੈਂ ਪੁਲਿਸ ਅਫਸਰ ਦੀ ਡਿਊਟੀ ਲਾਈ ਆ, ਇਹਨਾਂ ਦਾ ਉਹ ਪੂਰਾ ਧਿਆਨ ਰੱਖਣਗੇ।
ਉਹਨਾਂ ਨੂੰ।
ਮੈਂ ਇਸੇ ਕਰਕੇ ਆ, ਇਹ ਮੇਰੀ ਡਿਊਟੀ ਆ, ਮੈਂ ਕੋਈ ਅਹਿਸਾਨ ਕਰਨ ਆਇਆ, ਮੈਂ ਕੋਈ ਵੱਖਰਾਪਨ ਨਹੀਂ ਕਰਨ ਆਇਆ। ਸਰਕਾਰ ਵੱਲੋਂ ਮੇਰੀ ਡਿਊਟੀ ਆ ਕਿ ਮੈਂ ਐਨ ਆਰ I ਦੀਆਂ ਪ੍ਰਾਪਰਟੀਆਂ, ਉਹਨਾਂ ਦੇ ਪਰਿਵਾਰਾਂ ਦੀ ਜਿਹੜੀ ਦੇਖਭਾਲ ਕਰਾਂ ਜੇ ਉਹਨਾਂ ਨੂੰ ਕੋਈ ਸਮੱਸਿਆ ਹੋਵੇ। ਸੋ ਮੈਂ ਆਪਣੀਆਂ ਭੈਣਾਂ ਨੂੰ ਦੋਵਾਂ ਨੂੰ ਇਹ ਵਿਸ਼ਵਾਸ ਦਿਵਾਉਣਾ ਆਇਆ, ਮਾਤਾ ਨੂੰ ਵਿਸ਼ਵਾਸ ਦਿਵਾਉਣਾ, ਤਕੜੇ ਹੋ ਕੇ ਦੋ ਤੁਹਾਡੇ ਨਾਲ ਦੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਹੈ, ਉਹ ਪੰਜਾਬ ਦੀ ਧਰਤੀ ਦੇ ਉੱਤੇ ਕਿਸੇ ਵੀ N R I ਦੀ, ਜਿਹੜਾ ਬਾਹਰ ਬੈਠਾ, ਉਹਦੀ ਪ੍ਰਾਪਰਟੀ ਤੇ, ਉਹਦੇ ਪਰਿਵਾਰ ਦੇ ਉੱਤੇ ਕਿਸੇ ਨੂੰ ਹੱਥ ਚੁੱਕਣ ਦੀ ਜਿਹੜੀ ਆ ਇਜਾਜ਼ਤ ਨਹੀਂ ਦੇਵਾਂਗੇ, ਭਾਵੇਂ ਜੋ ਮਰਜ਼ੀ ਹੋਵੇ। ਅਸੀਂ ਕਾਰਵਾਈ ਕਰਾਂਗੇ ਹਰ ਥਾਂ ਤੇ। ਮੈਂ ਜਾਣਦਾ ਜਿੱਥੇ ਕੋਈ ਜ਼ਮੀਨਾਂ ਜਮਾਨਾਂ ਮੰਨ ਲੈਂਦੇ ਆ, ਕੁਝ ਕਰਦੇ ਆ। ਥੋੜੇ ਦਿਨ ਪਹਿਲਾਂ ਇੱਥੇ ਮੈਂ ਪਲਾਟ ਛਡਾਇਆ ਤੁਹਾਡੇ ਸਰਕਾਰ ਵਡੇਰੀ। ਸੋ ਮੈਂ ਤੁਹਾਨੂੰ ਇਹ ਮੈਂ ਇਸ ਕਰਕੇ ਆਇਆ ਕਿ ਇਹ ਮੇਰੀ ਡਿਊਟੀ ਆ। ਇਹ ਮੇਰੀਆਂ ਭੈਣਾਂ ਨੇ, ਇਹਨਾਂ ਦੇ ਪਤੀ ਭਾਜੀ ਪਰਮਜੀਤ ਹੋਣੀ ਤੇ ਭਾਜੀ ਜਸਵਿੰਦਰ ਹੋਣੀ ਸਪੇਨ ਦੇ ਵਿੱਚ ਹੈ, ਇਸੇ ਕਰਕੇ ਆਏ। ਉਹ ਬਾਹਰ ਵਿਚਾਰੇ ਦਹਾਂ ਨੌਂ ਦੀ ਕਿਰਤ ਕਰਦੇ ਆ। ਮੈਂ ਨਹੀਂ ਚਾਹੁੰਦੇ ਕਿ ਕੋਈ ਇਹਨਾਂ ਦਾ ਨੁਕਸਾਨ ਹੋਵੇ। ਮੈਂ ਐਸਪੀ ਸਾਹਿਬ ਦੀ ਡਿਊਟੀ ਲਾਈ ਹੈ। ਸਵੇਰੇ ਸੀਪੀ ਸਾਹਿਬ ਨਾਲ ਮੇਰੀ ਗੱਲ ਹੋਈ। ਜਦੋਂ ਮੈਂ ਮਤਲਬ ਮੈਂ ਬਾਰਡਰ ਤੇ ਸੀ, ਜਦੋਂ ਮੈਂ ਮੈਨੂੰ ਉਹ ਭੇਜੀ ਕਿਸੇ ਨੇ ਵੀਡੀਓ, ਤੇ ਮੈਂ ਉਸੇ ਲਈ ਸਭ ਤੋਂ ਪਹਿਲਾਂ ਸੀਪੀ ਸਾਹਿਬ ਨੂੰ ਕਿਹਾ ਕਿ ਮੈਨੂੰ ਹੁਣੇ ਪਤਾ ਕਰਕੇ ਦੱਸੋ, ਔਰ ਸੀਪੀ ਸਾਹਿਬ ਨੇ ਮੈਨੂੰ ਦੱਸਿਆ ਕਿ ਪਰਚਾ ਕਰ ਰਹੇ ਆ, ਆਹ ਗੱਲ ਹੋਈ ਹੈ। ਸੋ ਇਸ ਕਰਕੇ ਜਿਉਂ ਹੀ ਸਾਡੇ ਕੋਲ ਆਈ, ਤੁਸੀਂ ਇੱਕ ਦਾ ਮੇਰੇ ਮੀਡੀਆ ਵਾਲੇ ਵੀਰ ਧਿਆਨ ਨਾਲ ਸੁਣ, ਜੋ ਹੀ ਸ਼ਿਕਾਇਤ ਸਾਡੇ ਕੰਨਾਂ ਤੱਕ ਪਹੁੰਚੀ, ਅਸੀਂ ਉਸੇ ਲਈ ਕਾਰਵਾਈ ਕਰ। ਇਹ ਤੋਂ ਪਹਿਲਾਂ ਐਸਐਚਓ ਨੇ ਕਿਉਂ ਨਹੀਂ ਕੀਤੀ, ਇਹ ਬੜੀ ਮਾੜੀ ਗੱਲ ਹੈ। ਔਰ ਮੈਂ ਐਸਐਚਓ ਦੇ ਖਿਲਾਫ ਮਤਲਬ ਜਿਹੜਾ ਸੀਪੀ ਸਾਹਿਬ ਨੂੰ ਵੀ ਲਿਖੂੰਗਾ ਤੇ ਪੰਜਾਬ ਦੇ ਡੀਜੀਪੀ ਨੂੰ ਲਿਖੂੰਗਾ ਕਿ ਇਹੋ ਜਿਹੇ ਐਸਐਚਓ ਨੂੰ ਜਿਹੜਾ ਕਿ ਥਾਣੇ ਦੇ ਵਿੱਚ ਨਿਯੁਕਤ ਨਾ ਕੀਤਾ ਜਾਵੇ, ਜਿਹੜਾ ਚਾਰ ਚਾਰ ਪੰਜ ਪੰਜ ਦਿਨ, ਛੇ ਛੇ ਦਿਨ ਲੋਕਾਂ ਦੀਆਂ ਸ਼ਿਕਾਇਤਾਂ ਨਹੀਂ ਸੁਣਦਾ, ਲੋਕਾਂ ਦੇ ਮਸਲੇ ਹੱਲ ਨਹੀਂ ਕਰਦਾ।
ਉਹ ਕਹਿੰਦਾ ਮੇਰਾ ਫਰੈਂਡ ਸਰਕਲ ਹੈ, ਮੈਂ ਕੁਝ ਕਰ ਨਹੀਂ ਸਕਦਾ।
ਸਮਝਿਆ ਕਿ ਨਹੀਂ ਗੱਲ?
ਫਰੈਂਡ ਸਰਕਲ ਹੈ ਤਾਂ ਮੈਂ ਦੁਨੀਆ ਮਾਰ ਦੋਗੇ ਤੁਸੀਂ?
ਕੋਈ ਨਹੀਂ, ਉਹਦਾ ਫਰੈਂਡ ਸਰਕਲ ਉਹਦਾ ਕਰ ਲਾਂਗੇ ਠੀਕ ਆਪਾਂ।
ਹੂੰ, ਫਰੈਂਡ ਸਰਕਲ ਹੈ।
ਅਸੀਂ ਤਾਂ ਮਤਲਬ ਦੇਖੋ ਸਾਰੇ ਪੁਲਿਸ ਵਾਲਿਆਂ ਨੂੰ ਕਹਿੰਦੇ ਆ, ਨਹੀਂ ਤਾਂ ਤੁਸੀਂ ਕੱਲ ਅਜੇ ਵੇਖਿਆ ਹੀ ਆ ਵੀ ਤੇ ਕੱਲ ਵੇਖਿਆ ਮਾਨ ਸਾਹਿਬ ਨੇ ਕਾਰਵਾਈ ਕੀਤੀ ਆ, ਵੇਖਿਆ ਨਾ ਕਿੱਡੇ ਵੱਡੇ ਬੰਦੇ ਤੇ ਕਾਰਵਾਈ ਕੀਤੀ ਆ।
ਹਾਂਜੀ। ਹਾਂਜੀ ਬਾਈ ਜੀ, ਹਾਂਜੀ ਹਾਂਜੀ, ਵਿਜੀਲੈਂਸ ਤੇ ਸਾਰੀ ਕੀਤੀ।
ਸਾਡੇ ਲਈ ਪੰਜਾਬ ਦੀ ਪਬਲਿਕ ਪਹਿਲਾਂ, ਪੰਜਾਬ ਦੀ ਜਨਤਾ ਦੀ ਸੇਵਾ ਕਰਨਾ ਸਾਡੀ ਡਿਊਟੀ ਹੈ। ਇਸ ਡਿਊਟੀ ਦੇ ਵਿੱਚ ਜੇ ਕੋਈ ਬੰਦਾ, ਜੇ ਕੋਈ ਅਫਸਰ ਕਿਸੇ ਤਰ੍ਹਾਂ ਦਾ ਕੋਈ ਅੜਿੱਕਾ ਬਣੂਗਾ, ਨਹੀਂ ਕਰੂਗਾ, ਤੇ ਸਭ ਨੂੰ ਦੇਖਣਾ ਚਾਹੀਦਾ ਕਿ ਬੀਤੇ ਕੱਲ ਕਿੱਦਾਂ ਦੀ ਕਾਰਵਾਈ ਹੋਈ ਹੈ, ਮੁੱਖ ਮੰਤਰੀ ਨੇ ਕਿੱਦਾਂ ਦੀ ਕਾਰਵਾਈ ਕੀਤੀ। ਐਸਐਚਓ ਤਾਂ ਬਹੁਤ ਛੋਟੀ ਜਿਹੀ ਚੀਜ਼ ਹੈ, ਪੰਜਾਬ ਦੇ ਐਡੇ ਵੱਡੇ ਅਫਸਰ ਨੂੰ ਕੱਲ ਸਸਪੈਂਡ ਕਰਤਾ, ਇਸੇ ਕਰਕੇ ਕੀਤਾ ਕਿ ਬਈ ਇਹ ਚੀਜ਼ ਬਰਦਾਸ਼ਤ ਨਹੀਂ ਹੋਊਗੀ, ਨਾ ਕਰਪਸ਼ਨ ਬਰਦਾਸ਼ਤ ਹੋਊਗੀ, ਨਾ ਲੋਕਾਂ ਦੀ ਅਣਗਹਿਲੀ ਜਿਹੜੀ ਆ, ਜੇ ਤੁਸੀਂ ਲੋਕਾਂ ਪ੍ਰਤੀ ਅਣਗਹਿਲੀ ਕਰਦੇ ਹੋ, ਨਾ ਅਸੀਂ ਉਹ ਚੀਜ਼ ਬਰਦਾਸ਼ਤ ਕਰਾਂਗੇ। ਸੋ ਇਸ ਕਰਕੇ ਜਿਹੜਾ ਹਮਲਾ ਹੋਇਆ, ਇਹਦੇ ਦੋਸ਼ੀ ਜਿਹੜੇ ਆ ਅੱਜ ਸ਼ਾਮ ਤੱਕ ਜਾਂ ਸਵੇਰ ਤੱਕ ਜਿਹੜਾ ਪੁਲਿਸ ਫੜ ਲੂਗੀ, ਉਹਨਾਂ ਨੂੰ ਜੇਲ੍ਹਾਂ 'ਚ ਭੇਜਾਂਗੇ, ਉਹਨਾਂ ਤੇ ਕਾਰਵਾਈ ਕਰਾਂਗੇ ਔਰ ਇਹਨਾਂ ਦੀ ਅੱਗੋਂ ਸੁਰੱਖਿਆ ਵਾਸਤੇ ਮੈਂ ਪੁਲਿਸ ਅਫਸਰ ਦੀ ਡਿਊਟੀ ਲਾਈ ਆ, ਇਹਨਾਂ ਦਾ ਉਹ ਪੂਰਾ ਧਿਆਨ ਰੱਖਣਗੇ। ਮੈਂ ਇਸੇ ਕਰਕੇ ਆਇਆ ਤੇ ਇਹ ਮੇਰੀ ਡਿਊਟੀ ਆ, ਮੈਂ ਕੋਈ ਅਹਿਸਾਨ ਕਰਨ ਨਹੀਂ ਆਇਆ, ਮੈਂ ਕੋਈ ਵੱਖਰਾਪਨ ਨਹੀਂ ਕਰਨ ਆਇਆ। ਸਰਕਾਰ ਵੱਲੋਂ ਮੇਰੀ ਡਿਊਟੀ ਆ ਕਿ ਮੈਂ ਐਨ ਆਰ I ਦੀਆਂ ਪ੍ਰਾਪਰਟੀਆਂ, ਉਹਨਾਂ ਦੇ ਪਰਿਵਾਰਾਂ ਦੀ ਜਿਹੜੀ ਦੇਖਭਾਲ ਕਰਾਂ ਜੇ ਉਹਨਾਂ ਨੂੰ ਕੋਈ ਸਮੱਸਿਆ ਹੋਵੇ। ਸੋ ਮੈਂ ਆਪਣੀਆਂ ਭੈਣਾਂ ਨੂੰ ਦੋਵਾਂ ਨੂੰ ਇਹ ਵਿਸ਼ਵਾਸ ਦਿਵਾਉਣ ਆਇਆ, ਮਾਤਾ ਨੂੰ ਵਿਸ਼ਵਾਸ ਦਿਵਾਉਣ ਆਇਆ, ਤਕੜੇ ਹੋ ਕੇ ਰਹੋ, ਤੁਹਾਡੇ ਨਾਲ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਤੁਹਾਡੇ ਨਾਲ ਚਟਾਨ ਦੀ ਤਰ੍ਹਾਂ ਖੜੀ, ਤੁਸੀਂ ਘਬਰਾਉਣਾ ਨਹੀਂ, ਠੀਕ ਹੈ? ਹਾਂ।